ਸਾਢੇ ਸੱਤ ਸਾਲ ਉਹ ਐਮਪੀ ਰਹੇ, ਸੱਤ ਕਿਲੋਮੀਟਰ ਲੰਮਾ ਨਾਲਾ ਉਹ ਬਣਾ ਨਹੀਂ ਸਕੇ, ਕੋਈ ਕੰਮ ਨਹੀਂ ਕੀਤਾ। ਔਰ ਉਹਨਾਂ ਦਾ ਘਰ ਵੀ ਉੱਥੇ ਤੇ ਗਮਟਾਲਾ ਹੈ, ਉਹ ਔਜਲਾ ਸਾਹਿਬ ਦਾ ਪਿੰਡ ਹੈ। ਨਾ ਉੱਥੇ ਬੰਦਿਆਂ ਦਾ ਹਸਪਤਾਲ ਜੇ, ਨਾ ਡੰਗਰਾਂ ਦਾ ਜੇ, ਨਾ ਟੈਂਕੀ ਜੇ। ਤੁਸੀਂ ਵੇਖ ਲਓ ਉੱਥੇ ਜਾ ਕੇ, ਕੁਝ ਹੈਗਾ? ਕੱਖ ਨਹੀਂ ਬਣਾਇਆ ਬੰਦੇ ਨੇ।
HalkaAttari ਅਧੀਨ ਆਉਂਦੇ ਪਿੰਡ ਧੋਲ ਕਲਾਂ ਵਿਖੇ ਆਮ ਆਦਮੀ ਪਾਰਟੀ ਦੇ ਆਗੂ ਧਰਮਿੰਦਰ ਸ਼ਾਹ ਦੀ ਅਗਵਾਈ ਵਿਖੇ ਆਮ ਆਦਮੀ ਪਾਰਟੀ ਦੀ ਚੋਣ ਰੈਲੀ ਕਰਵਾਈ ਗਈ। ਇਸ ਮੌਕੇ ਆਮ ਆਦਮੀ ਪਾਰਟੀ ਲੋਕ ਸਭਾ ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਚੇਚੇ ਤੌਰ ਤੇ ਪਿੰਡ ਧੋਲ ਕਲਾਂ ਪੁੱਜੇ ਅਤੇ ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂ ਧਰਮਿੰਦਰ ਸ਼ਾਹ ਵੱਲੋਂ ਉਹਨਾਂ ਨੂੰ ਲੱਡੂਆਂ ਨਾਲ ਤੋਲਿਆ ਵੀ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਆਮ ਆਦਮੀ ਪਾਰਟੀ ਲੋਕ ਸਭਾ HalkaAmritsar ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਆਖਿਆ ਕਿ ਜੋ ਦੋ ਸਾਲਾਂ ਵਿੱਚ ਆਮ ਆਦਮੀ ਪਾਰਟੀ ਦੇ ਕੰਮ ਕੀਤੇ ਹਨ, ਉਸ ਦੇ ਦੇਖਦੇ ਹੋਏ ਆਮ ਆਦਮੀ ਪਾਰਟੀ ਨੂੰ ਵੱਡੇ ਬਹੁਮਤ ਨਾਲ ਜਿੱਤ ਪ੍ਰਾਪਤ ਹੋਵੇਗੀ ਅਤੇ ਉਹਨਾਂ ਨੇ ਆਖਿਆ ਕਿ ਜੋ ਵੀ ਲੋਕਾਂ ਦੀਆਂ ਮੁਸ਼ਕਲਾਂ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕੀਤਾ ਜਾਵੇਗਾ। ਪੱਤਰਕਾਰਾਂ ਦੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਪਿਛਲੇ ਸੱਤ ਸਾਲਾਂ ਤੋਂ ਗੁਰਜੀਤ ਸਿੰਘ ਔਜਲਾ ਸਾਂਸਦ ਰਹੇ, ਪਰ ਉਹਨਾਂ ਨੇ amritsar ਵਾਸਤੇ ਕੋਈ ਵੀ ਕੰਮ ਨਹੀਂ ਕੀਤਾ। ਉਹਨਾਂ ਦੇ ਘਰ ਦੇ ਅੱਗੋਂ ਜਿਹੜਾ ਲੰਘਦਾ ਗੰਦਾ ਨਾਲਾ ਹੈ, ਉਸ ਦੇ ਉੱਪਰ ਵੀ ਉਹ ਕੋਈ ਕਾਰਵਾਈ ਨਹੀਂ ਕਰ ਪਾਏ। ਦੂਜੇ ਪਾਸੇ ਉਹਨਾਂ ਨੇ ਆਖਿਆ ਕਿ ਜਦੋਂ ਉਹ ਐਮਪੀ ਬਣਨਗੇ ਤਾਂ ਪਹਿਲ ਦੇ ਆਧਾਰ ਤੇ ਗੰਦੇ ਨਾਲੇ ਦਾ ਹੱਲ ਕਰਵਾਉਣਗੇ। ਇਸ ਮੌਕੇ ਉਹਨਾਂ ਦੇ ਨਾਲ mlajaswindersinghramdas, ਆਮ ਆਦਮੀ ਪਾਰਟੀ ਦੇ ਆਗੂ ਤਰਸੇਮ ਸਿੰਘ ਸਿਆਲਕਾ ਸਮੇਤ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਪਿੰਡ ਵਾਸੀ ਹਾਜ਼ਰ ਸਨ।
ਪਿੰਡ ਧੋਲ ਕਲਾਂ ਦੇ ਵਿੱਚ ਆਏ ਆ, ਕਿੰਨਾ ਕੁ ਲੋਕਾਂ ਦਾ ਕੰਮ?
ਲੋਕਾਂ ਦਾ ਤੁਸੀਂ ਦੇਖਿਆ ਕਿੰਨਾ ਪਿਆਰ ਦਿੱਤਾ ਲੋਕਾਂ ਨੇ। ਜਿਹੜੇ ਪਿੰਡ ਜਾਈਦਾ, ਹਰ ਪਿੰਡ ਦੇ ਵਿੱਚ ਹੀ ਅਸੀਂ ਐਕਚੁਅਲੀ ਨੁੱਕੜ ਮੀਟਿੰਗਾਂ ਕਰ, ਛੋਟੀਆਂ ਛੋਟੀਆਂ ਮੀਟਿੰਗ, ਆਪਣੇ ਵਲੰਟੀਅਰ, ਆਪਣੇ ਸਪੋਰਟਰ ਜਿਹੜੇ ਉਹਨਾਂ ਨੂੰ ਮਿਲ, ਔਰ ਜਿੱਥੇ ਜਾਈਦਾ ਇੱਦਾਂ ਹੀ ਪਿਆਰ ਮਿਲਦਾ, ਬਹੁਤ ਪਿਆਰ। ਤੇ ਜਿੱਤ ਯਕੀਨੀ ਹੈ, ਬਸ ਹੁਣ ਤੇ ਲੀਡ ਦੀ ਲੜਾਈ ਲੜ ਰਹੇ ਵੀ ਕਿੰਨੀ ਲੋਕ ਲੀਡ ਬਣਾਉਂਦੇ ਬਸ।
ਅਕਾਲੀ ਦਲ ਨੂੰ ਛੱਡ ਕੇ ਕਾਫੀ ਲੋਕ ਜਿਹੜੇ ਆਮ ਪਾਰਟੀ ਸ਼ਾਮਲ ਹੋ ਰਹੇ ਜੀ, ਕੀ ਸੋਚ ਕੇ ਆ ਰਹੇ ਕੁਝ ਕੰਮ ਦੇਖੇ ਉਹਨਾਂ ਨੇ ਤੁਹਾਡੇ?
ਬਹੁਤ ਆ, ਬਹੁਤ। ਨਹੀਂ, ਉੱਥੇ ਲੋਕ ਫੈਟਅਪ ਹੋ ਗਏ।
ਹੂੰ।
ਉਹ ਦੇਖੋ, ਪਰਿਵਾਰ ਦੀ ਪਾਰਟੀ ਸੀ, ਗੁਲਾਮ ਰਹੇ ਲੋਕ ਵਿਚਾਰੇ, ਬਥੇਰੀ ਗੁਲਾਮੀ ਚੱਕੀ, ਹੁਣ ਲੋਕਾਂ ਨੂੰ ਬਦਲ ਮਿਲ ਗਿਆ। ਪਹਿਲਾਂ ਕੋਈ ਰਾਹ ਨਹੀਂ ਜਾਣ ਲਈ, ਕਿਉਂਕਿ ਜਿਹੜਾ ਬੰਦਾ ਅਕਾਲੀ ਦਲ ਚ ਇੱਕ ਵਾਰ ਚੱਲ ਜਾਂਦਾ, ਉਹਦਾ ਕਾਂਗਰਸ ਦੇ ਵਿੱਚ ਜਾ ਕੇ ਐਡਜਸਟ ਹੋਣਾ ਬਹੁਤ ਔਖਾ ਹੁੰਦਾ। ਉਹ ਫਿਰ ਬਦਲ ਲੱਭਦੇ, ਹੁਣ ਆਮ ਆਦਮੀ ਪਾਰਟੀ ਬਦਲ ਮਿਲ ਗਿਆ ਤੇ ਆ ਰਹੇ ਆ, welcome ਆ।
ਉਹ ਜਿਹੜਾ ਘਰ ਦੇ ਸਾਹਮਣੇ ਗੰਦਾ ਨਾਲਾ, ਉਹਦਾ ਕਾਫੀ ਵਿਵਾਦ ਚੱਲ ਰਿਹਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਔਜਲਾ ਸਾਹਿਬ ਦੇ ਘਰ ਦੇ ਗਾੜੀ
ਗ- ਜਿਹੜਾ ਗੰਦਾ ਨਾਲਾ ਜੀ ਪੂਰਨ ਵਾਸਤੇ ਜੀ।
ਸਾਢੇ ਸੱਤ ਸਾਲ ਉਹ ਐਮਪੀ ਰਹੇ, ਸੱਤ ਕਿਲੋਮੀਟਰ ਲੰਮਾ ਨਾਲਾ ਉਹ ਬਣਾ ਨਹੀਂ ਸਕੇ, ਕੋਈ ਕੰਮ ਨਹੀਂ ਕੀਤਾ। ਔਰ ਉਹਨਾਂ ਦਾ ਘਰ ਵੀ ਉੱਥੇ ਤੇ ਨਾਲਾ ਵੀ ਉੱਥੇ।
ਜੋਸ਼ੀ ਕਹਿੰਦਾ ਮੈਂ ਬਣਾਏ ਵਿਖਾਊਂਗਾ ਜਦੋਂ ਮੈਂ ਆ ਗਿਆ ਐਮਪੀ।
ਉਹ ਪਹਿਲਾਂ ਦੀ ਬਣਾ ਲੈ ਲੋਕਲ ਬਾਡੀ ਮੰਤਰੀ ਹੋ, ਉਦੋਂ ਦੀ ਬਣਾ ਦਿੰਦੇ, ਅੱਜ ਦਾ ਥੋੜਾ ਪੁਰਾਣਾ ਚੱਲਦਾ। ਇਸ ਕਰਕੇ ਉਹਨਾਂ ਦੇ ਵਾਸਤੇ ਗੱਲ ਉਹ ਨਹੀਂ ਕਰ ਸਕਦੇ, ਆਪਾਂ ਬਣਾਓ।
ਲੋਕਾਂ ਨੂੰ ਕੀ ਵਿਸ਼ਵਾਸ ਦੇਣਾ ਚਾਹੋਗੇ ਜਿਹੜਾ
ਹਾਂ, ਜਿਹੜਾ ਦੇਖੋ ਗਮਟਾਲਾ ਹੈ, ਉਹ ਔਜਲਾ ਸਾਹਿਬ ਦਾ ਪਿੰਡ ਹੈ। ਨਾ ਉੱਥੇ ਬੰਦਿਆਂ ਦਾ ਹਸਪਤਾਲ ਜੇ, ਨਾ ਡੰਗਰਾਂ ਦਾ ਜੇ, ਨਾ ਟੈਂਕੀ ਜੇ। ਤੁਸੀਂ ਵੇਖ ਲਓ ਉੱਥੇ ਜਾ ਕੇ, ਕੁਝ ਹੈਗਾ? ਕੱਖ ਨਹੀਂ ਬਣਾਇਆ ਬੰਦੇ ਨੇ। ਆਪਣੀਆਂ ਕਲੋਨੀਆਂ ਕੱਟ ਕੇ ਪਲਾਟ ਹੀ ਵੇਚਦਾ ਰਿਹਾ, ਜਦੋਂ ਵੱਧ ਕੁਝ ਨਹੀਂ ਕੀਤਾ। ਹਾਂ।
ਆਪਣਾ ਨਾਮ ਦੱਸ ਕੇ ਤੇ ਕਿਹੜਾ ਪਿੰਡ ਹੈ ਤੇ ਕੀ ਵਿਸ਼ਵਾਸ ਹੋਇਆ ਜੀ ਅਹ ਮੰਤਰੀ ਸਾਹਿਬ?
ਮੇਰਾ ਨਾਮ ਧਰਮਿੰਦਰ ਸਿੰਘ, ਪਿੰਡ ਧੌਲ ਕਲਾਂ। ਤੇ ਅੱਜ ਜੋ ਅਸੀਂ ਮੰਤਰੀ ਸਾਹਿਬ ਧਾਰੀਵਾਲ ਸਾਹਿਬ ਐਮਪੀ ਦੀ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਅੱਜ ਅਸੀਂ ਸੱਦਿਆ ਸੀ, ਸੱਦ ਕੇ ਉਹਨਾਂ ਦਾ ਸਨਮਾਨਿਤ ਕੀਤਾ ਸੀ ਉਹਨਾਂ ਦਾ ਲੱਡੂਆਂ 'ਚ ਤੇ ਉਹਨਾਂ ਦਾ ਸੱਦ ਕੇ ਸਨਮਾਨਿਤ ਕੀਤਾ ਸੀ। ਜੋ ਸਾਡੇ ਪਿੰਡ ਦੇ ਜੋ ਵਰਕਰ ਸੀ ਸਾਰੇ, ਉਹਨਾਂ ਦਾ ਜੋ ਉਤਸ਼ਾਹ ਸੀ ਕਿ ਮੀਟਿੰਗ ਦਾ, ਜੋ ਮੀਟਿੰਗ ਕੀਤੀ ਆ, ਹੁਣੇ ਮੀਟਿੰਗ ਕਰਕੇ ਜੇ ਗਏ ਨੇ।
ਕਿੰਨਾ ਬਲ ਮਿਲਿਆ ਤੇ ਕਿੰਨੇ ਲੱਡੂਆਂ ਨਾਲ ਤੋਲਿਆ ਅੱਜ?
ਬਹੁਤ ਜ਼ਿਆਦਾ ਬਲ ਮਿਲਿਆ, ਇੱਕ ਕੁਇੰਟਲ ਲੱਡੂ ਲਿਆਂਦੇ ਸੀ ਤੇ ਉਹਨਾਂ 'ਚ ਉਹਨਾਂ ਦਾ ਮੰਤਰੀ ਸਾਹਿਬ ਦਾ ਸਵਾਗਤ ਕੀਤਾ।
ਤੁਹਾਡੇ ਅਧੂਰੇ ਪਿੰਡ ਦੇ ਵਿੱਚ ਜਿਹੜੇ ਕਰਵਾਉਣਾ ਹੈ, ਮੰਤਰੀ ਸਾਹਿਬ ਨੂੰ ਯਕੀਨ ਦਿਵਾਇਆ?
ਸਾਡੇ ਪਿੰਡ ਦੇ ਅਧੂਰੇ ਕੰਮ ਇੱਕ ਟੈਂਕੀ ਦਾ ਵਾ, ਜੋ ਬੜੇ ਚਿਰ ਤੋਂ ਚੱਲ ਰਹੀ ਆ, ਸਮੱਸਿਆ ਬੜੀ ਪੁਰਾਣੀ ਆ ਤੇ ਸ਼ੁਰੂ ਤੇ ਹੋਈ ਆ, ਬੋਰ ਕਰਵਾਇਆ ਵਾ, ਬੋਰ ਕਰਵਾ ਕੇ ਉਹਨਾਂ ਨੇ ਬੰਦ ਕਰਵਾਤਾ ਸੀ ਤੇ ਹੁਣ ਗਾੜੀ ਮੰਤਰੀ ਸਾਹਿਬ ਕਹਿੰਦੇ ਆ ਕਿ ਕਰਵਾਵਾਂਗੇ ਜਲਦ ਤੋਂ ਜਲਦ। ਸੜਕ ਦਾ ਵਾ ਥੋੜ੍ਹਾ ਜਿਹੀ ਪ੍ਰੋਬਲਮ ਆ, ਉਹ ਐਮ ਐਲ ਏ ਸਾਹਿਬ ਨੇ ਕਈ ਵਾਰ ਫੋਨ ਕੀਤਾ ਵਾ ਤੇ ਉਹ ਥੋੜ੍ਹਾ ਜਿਹਾ ਪੰਚਾਇਤ ਦੇ ਕਰਕੇ ਹੀ ਆਪ ਹੀ ਪਾਸ।